ਪਿੰਡ ਹੀਰੋਂ ਕਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਨਿਸ਼ਾਨ ਸਾਹਿਬ ਲੱਗਿਆ ਜੀ, ਬਹੁਤ ਵਧੀਆ ਨਵਾਂ। ਤੇ ਆ ਦੇਖੋ ਸੰਗਤ ਦਾ ਕੱਠ ਕਿੰਨਾ, ਤੇ ਗੁਰਦੁਆਰਾ ਕੱਲੂਆਣਾ ਸਾਹਿਬ ਦੇ ਵਿੱਚ ਇੰਨੀ ਸੰਗਤ ਇਕੱਠੀ ਹੋਈ ਆ, ਮਤਲਬ ਸਾਰਾ ਪਿੰਡ ਗਿਆ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ। ਤੇ ਇੱਥੇ ਬਹੁਤ ਸੋਹਣਾ ਪ੍ਰਬੰਧ ਹੋਣ ਲੱਗ ਗਿਆ ਤੇ ਕਮੇਟੀ ਬਣ ਗਈ ਤੇ ਬਹੁਤ ਸੋਹਣਾ ਕੱਠ ਹੋਣ ਲੱਗ ਗਿਆ। ਤੇ ਹੁਣ ਲੋਕੀ ਸਾਰੇ ਮਤਲਬ ਜਾਣ ਲੱਗ ਗਏ, ਸਾਰੇ ਗੁਰੂ ਘਰ ਦੇ ਨਾਲ ਜੁੜਨ ਲੱਗ ਗਿਆ। ਦੇਖੋ ਮਾਈਆਂ ਦਾ ਕਿੰਨਾ ਕੱਠ ਆ, ਲੰਗਰ ਭਰਿਆ ਪਿਆ। ਇੱਧਰ ਦੇਖੋ ਮਾਤਾ ਪ੍ਰਸ਼ਾਦਾ ਛਕਦੀਆਂ ਨੇਗੀਆਂ ਤੇ ਕਿੰਨੀ ਪੰਗਤ ਲੰਬੀ ਲੱਗੀ ਹੋਈ ਹੈ, ਧੁਰ ਤੱਕ ਦੋ ਤਿੰਨ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ। ਤੇ ਮੈਂ ਸਾਰੇ ਪਿੰਡ ਨੂੰ ਮੇਰੇ ਨੂੰ ਅਪੀਲ ਕਰਦਾ ਵੀ ਤੁਸੀਂ ਗੁਰਦੁਆਰਾ ਸਾਹਿਬ ਕੱਲੂਆਣਾ ਦੇ ਨਾਲ ਜੁੜੋ, ਕਿਉਂਕਿ ਇਤਿਹਾਸਕ ਧਰਤੀ ਹੈ ਤੇ ਗੁਰੂਆਂ ਨੇ ਉਰੇ ਆਪਣੇ ਭਜਨ ਬੰਦਗੀ ਕਰੀ ਹੈ। ਤੇ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਕਮੇਟੀ ਦਾ ਧੰਨਵਾਦ ਕਰਦਾ, ਕੱਲੂਆਣਾ ਸਾਹਿਬ ਦੀ ਕਮੇਟੀ ਦਾ ਦਿਲੋਂ, ਤੇ ਜਿਹਨੇ ਪ੍ਰਬੰਧ ਕੀਤਾ ਤੇ ਨਿਸ਼ਾਨ ਸਾਹਿਬ ਲਾਇਆ ਤੇ ਲੰਗਰ ਦਾ ਤਿਆਰ ਕੀਤਾ ਤੇ ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਜੋ ਗੁਰਦੁਆਰਾ ਸਾਹਿਬ ਦੇ ਨਾਲ, ਬਾਣੀ ਦੇ ਨਾਲ ਜੁੜੂਗੀ। ਤੇ ਇੱਥੇ ਸਰੋਵਰ ਬਣਿਆ ਹੈ, ਸਰੋਵਰ ਵੀ ਚੱਲਦਾ ਕੀਤਾ ਹੈ। ਤੁਹਾਨੂੰ ਇੱਧਰ ਦੀ ਉੱਪਰ ਦੀ ਆ ਕੇ ਪੌੜੀਆਂ ਦੇ ਦਿਖਾਵਾਂਗੇ, ਕਿਉਂਕਿ ਸਰੋਵਰ ਨੂੰ ਜਾਣ ਵਾਲਾ ਜੋ ਰਸਤਾ ਸੀਗਾ, ਉੱਥੇ ਪਾਣੀ ਦੀ, ਜਿਵੇਂ ਆਹ ਚਰਨ ਗੰਗਾ ਲੰਘ ਗਈ, ਪਰਲੀ ਸਾਈਡ ਚਰਨ ਗੰਗਾ ਹੈ ਨਹੀਂ ਸੀ। ਹੁਣ ਉੱਥੇ ਚਰਨ ਗੰਗਾ ਵੀ ਬਣ ਚੁੱਕੀ ਹੈ, ਕਿਉਂਕਿ ਉੱਧਰ ਦੀ ਇੱਧਰ ਸਰੋਵਰ ਦਾ ਬਾਬਾ ਜੀ ਦੇਗ ਦੇਈ ਜਾਂਦੇ ਨੇ ਅੰਦਰ। ਤੇ ਦਰਬਾਰ ਸਾਹਿਬ ਆ ਗਿਆ ਤੇ ਆਪਾਂ ਅੰਦਰੋਂ ਆ ਬਾਹਰਲੇ ਪਾਸੇ ਸਰੋਵਰ ਦੇਖੋ ਜੀ, ਚੱਲਦਾ ਹੋ ਗਿਆ। ਤੇ ਦੇਖੋ ਕਿੰਨੇ ਬੱਚੇ ਨਹਾ ਰਹੇ ਨੇ। ਤੇ ਉਰੇ ਜਿਹੜਾ ਕੋਈ 7 ਦਿਨ ਆ ਕੇ ਨਹਾਉਂਦਾ ਹੈ ਤੇ ਊਂ ਹੀ ਖੁਰਕ ਦਾ ਇਲਾਜ ਵੀ ਹੋ ਜਾਂਦਾ ਹੈ। ਤੇ ਆਹ ਦੇਖੋ ਨਿਸ਼ਾਨ ਸਾਹਿਬ ਨਵਾਂ ਲੱਗਿਆ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ।